ਬਗਿਆ।
ਹਾਂ।
ਬਾਈ, ਮਗਰ ਮੈਂ ਗੇੜਾ ਮਾਰਿਆ ਆ।
ਮਾਰਿਆ ਲੀਕ ਤਾਂ ਨਹੀਂ ਕਿਤੋਂ?
ਹਾਂ। ਲੀਕ ਫੀਕ ਹੈ ਨਹੀਂਗਾ, ਮੈਂ ਪਾਈਪ ਛੱਡਿਆ ਮਾ।
ਹਾਂ।
ਮਿੰਟ 3 ਰਹਿ ਗਏ ਤੇ ਆ ਕੇ ਮੈਂ ਪਾਣੀ ਛੱਡਦਾ ਬਾਈ।
ਠੀਕ ਆ, ਠੀਕ ਆ, ਠੀਕ ਆ। ਆ ਦੇ ਓਏ, ਐਂ ਕਰ, ਉਹਨੂੰ ਬੰਨ ਆ, ਫੜ ਮੇਰੀ ਲੋਰ ਤੇ ਮੈਂ ਪਾਉ ਮਗਰੋਂ ਜੱਫਾ। ਤੂੰ ਜਰਕ ਦੇ ਆ ਫੜ ਕੇ ਤੇ ਟਾਹਲੀ ਨਾਲ ਹੀ ਬੰਨ। ਆਪਣਾ ਵਾਹਵਾ ਰਹਿੰਦਾ ਬਾਣ, ਇਹਦੇ ਜਿਹੜੇ 20 ਮਿੰਟ ਹੈਗੇ ਨੇ ਪਾਣੀ ਦੇ, ਉਹ ਇੱਥੇ ਹੀ ਲਾ ਜਾ।
ਲੈ ਬਾਈ, ਮੈਂ ਪਾਣੀ ਛੱਡਦਾ ਓਏ।
ਓਰੇ ਆ, ਉਰੇ।
ਹਾਂ।
ਉਰੇ ਦਾ।
ਓ ਬਾਈ, ਟਾਈਮ ਹੋ ਗਿਆ।
ਆ ਤੈਨੂੰ ਗੱਲ ਸੁਣਾਉਣਾ ਟਾਲੀ ਕੋਲ ਬੈਠ।
ਉਰੇ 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 ਦਾ, ਉਰੇ ਉਰੇ ਆ।
ਟਾਲੀ ਕੋਲ ਬੈਠ, ਤੂੰ ਗੱਲ ਸੁਣਾਉਣੇ ਆ ਜਾਂ।
ਉਰੇ ਆ, ਉਰੇ ਆ, ਪੈ ਪਾ ਤੇਰੀ।
ਹਾਂ, ਇੱਥੋਂ ਦੀ ਪਾਣੀ ਪਊਗਾ।
ਆ ਇਧਰੋਂ ਲੋਟ ਤਾਂ ਕਰ ਇਹਨੂੰ।
ਕਿੱਥੋਂ?
ਬੰਨ ਓਏ ਇਹਨੂੰ।
ਉਹ ਭੈਣ ਦਾ ਚੱ, ਉਹ ਮੇਰਾ ਬਾਈ ਪਾਣੀ ਦਾ ਟਾਈਮ ਓਏ।
ਇਹਨੂੰ ਬੰਨ, ਇਹਨੂੰ ਟਾਹਲੀ ਨਾਲ ਬੰਨ ਉਰੇ।
ਓ ਮੇਰਾ ਪਾਣੀ ਦਾ ਟਾਈਮ।
ਅੱਛਾ, ਬੰਨ ਟਾਹਲੀ ਨਾਲ ਬੰਨ, ਬੰਨ ਬੰਨ ਟਾਹਲੀ ਨਾਲ ਬੰਨ ਇਹਦੇ 20 ਮਿੰਟ
ਆਏ। ਓ ਮੇਰਾ ਬਾਈ ਪਾਣੀ ਯਾਰ ਕੱਸੀ ਦਾ।
ਬੰਨ ਟਾਹਲੀ ਨਾਲ।
ਫੜ ਬੱਚਾ, 20 ਮਿੰਟ ਹੱਲਣਾ ਨਹੀਂ, ਚੰਗਾ।
ਚੰਗਾ।
ਬਿਠਾ ਲੈ ਇੱਥੇ ਫੜ ਕੇ ਇਹਨੂੰ ਆਪਣੇ।
ਓ ਮੇਰਾ ਪਾਣੀ ਦਾ ਟਾਈਮ।
ਉਹ ਸਾਡਾ ਕੱਦੂ ਰਹਿੰਦਾ ਕਰਨ ਵਾਲਾ
ਬੱਗਿਆ।
ਉਹ ਸਾਡਾ ਕੱਦੂ ਰਹਿੰਦਾ।
ਵਿਚਾਲੇ।
ਓ ਭਾਈ ਯਾਰ, ਮੈਂ ਲੋਰ ਪਾੜ ਦੂੰਗਾ ਤੇਰੀ ਯਾਰ।
ਆ ਪਾੜ ਦੇ ਕਿ ਮੈਂ ਫੜ ਕੇ ਰੱਖ ਜੱਫਾ, ਮੈਂ 20 ਮਿੰਟ ਜੱਫਾ ਲਾਈ ਰੱਖੂੰ।
ਓ ਮੇਰਾ ਪਾਣੀ ਯਾਰ ਬਾਈ ਯਾਰ। ਓ ਬਾਈ ਮਰ ਗਿਆ ਓਏ। ਓ ਮੇਰੇ ਦਾ ਚਾਲ ਮੁੱਕ ਗਿਆ ਬਾਈ ਓਏ।
ਆ ਨਹੀਂ ਨਹੀਂ ਨਹੀਂ, ਤੂੰ ਖੜ ਜਾ, ਬੰਨ ਇਹਨੂੰ, ਬੰਨ ਬੰਨ,
ਓ ਬਾਈ ਛੱਡ ਦੇ ਓਏ।
ਬਾ 20 ਮਿੰਟਾਂ ਦੀ ਖੇਈ ਐ।
ਓ ਲੋਕੋ, ਛਡਾ ਦੋ, ਮੇਰੀ ਪਾਣੀ ਦੀ ਬਾਰੀ ਬੰਨ ਲਈ ਓਏ। ਓਏ ਛਡਾ ਦਿਓ।
ਆ ਫੜ ਕੇ ਰੱਖ।
ਓ ਛੱਡ ਦੇ ਯਾਰ।